ਅੱਜ ਦੀ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਕਿਵੇਂ ਇੱਕ ਸ਼ਾਤਰ ਇਨਸਾਨ ਵੱਡੇ ਵੱਡਿਆਂ ਨੂੰ ਮੂਰਖ ਬਣਾ ਸਕਦਾ ਹੈ। ਕੌਣ ਬਣੇਗਾ ਕਰੋੜਪਤੀ ਇੱਕ ਸ਼ੋਅ ਹੈ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਇਹ ਟੀਵੀ ਸ਼ੋਅ ਇੱਕ ਫਰੈਂਚਾਈਜ਼ੀ ਬਿਜ਼ਨਸ ਤੇ ਚਲਾਇਆ ਜਾਂਦਾ ਹੈ, ਜਿਵੇਂ ਕਿ ਇੰਡੀਆ ਦੇ ਵਿੱਚ ਕੌਣ ਬਣੇਗਾ ਕਰੋੜਪਤੀ ਇਹਨੂੰ ਕਿਹਾ ਜਾਂਦਾ ਹੈ ਤੇ ਦੁਨੀਆ ਦੇ ਕੁਝ ਦੇਸ਼ਾਂ ਦੇ ਵਿੱਚ ਇਹਦਾ ਨਾਮ ਹੈ Who Wants to be a Millionaire। ਤੇ ਅੱਜ ਇਸ ਟੀਵੀ ਸ਼ੋਅ ਦੇ ਇੱਕ ਐਸੇ ਐਪੀਸੋਡ ਦੀ ਆਪਾਂ ਗੱਲ ਕਰਾਂਗੇ ਜਿਹੜਾ ਕਿ ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ ਸਤੰਬਰ ਦੋ ਹਜ਼ਾਰ ਇੱਕ ਦੇ ਵਿੱਚ ਰਿਕਾਰਡ ਕੀਤਾ ਗਿਆ ਸੀ। ਇਸ ਟੀਵੀ ਸ਼ੋਅ ਦੇ ਵਿੱਚ ਭਾਗ ਲੈਣ ਵਾਲਾ ਇੱਕ ਕੰਟੈਸਟੈਂਟ ਸੀ ਜਿਹਦਾ ਨਾਮ ਸੀ ਮੇਜਰ ਚਾਰਲਸ ਇੰਗਰਮ। ਮੇਜਰ ਚਾਰਲਸ ਇੰਗਰਮ ਤੇ ਉਹਦੀ ਜਿਹੜੀ ਵਾਈਫ ਸੀ ਡਾਇਨਾ, ਇਹ ਦੋਨਾਂ ਨੂੰ ਹੀ ਕੁਇਜ਼ ਖੇਡਣ ਦਾ ਬਹੁਤ ਜ਼ਿਆਦਾ ਸ਼ੌਕ ਸੀ। ਤੇ ਚਾਰਲਸ ਇੰਗਰਮ ਤੋਂ ਪਹਿਲਾਂ ਉਹਦੀ ਵਾਈਫ ਡਾਇਨਾ ਵੀ ਇਸ ਟੀਵੀ ਸ਼ੋਅ 'ਚ ਭਾਗ ਲੈ ਚੁੱਕੀ ਸੀ ਤੇ ਇਨਾਮ ਵੀ ਜਿੱਤ ਚੁੱਕੀ ਸੀ। ਉਹਨੇ ਕਰੀਬ ਬੱਤੀ ਹਜ਼ਾਰ ਪਾਉਂਡ ਜਿੱਤੇ ਸੀ। ਹੁਣ ਨੌਂ ਸਤੰਬਰ ਦੋ ਹਜ਼ਾਰ ਇੱਕ ਨੂੰ ਡਾਇਨਾ ਦਾ ਹਸਬੈਂਡ ਚਾਰਲਸ ਇੰਗਰਮ ਵੀ ਪਹੁੰਚ ਚੁੱਕਿਆ ਸੀ Who Wants to be a Millionaire ਦੇ ਇੱਕ ਐਪੀਸੋਡ ਦੇ ਵਿੱਚ ਹਿੱਸਾ ਲੈਣ ਵਾਸਤੇ। ਹੁਣ ਇਸ ਟੀਵੀ ਸ਼ੋਅ ਦੇ ਵਿੱਚ ਆਏ ਕੰਟੈਸਟੈਂਟ ਨੂੰ ਇੱਕ ਸਵਾਲ ਦਿੱਤਾ ਜਾਂਦਾ ਤੇ ਇਸ ਸਵਾਲ ਦਾ ਜਵਾਬ ਜਿਹੜਾ ਕੰਟੈਸਟੈਂਟ ਸਭ ਤੋਂ ਤੇਜ਼ੀ ਨਾਲ ਤੇ ਸਭ ਤੋਂ ਪਹਿਲਾਂ ਦਿੰਦਾ, ਜਿਹਨੂੰ ਕਿ ਫਾਸਟੈਸਟ ਫਿੰਗਰ ਫਸਟ ਕਿਹਾ ਜਾਂਦਾ ਹੈ, ਉਹਨੂੰ ਹੌਟ ਸੀਟ ਤੇ ਬੈਠਣ ਦਾ ਮੌਕਾ ਮਿਲਦਾ ਹੈ। ਤੇ ਚਾਰਲਸ ਇੰਗਰਮ ਇਹ ਰਾਊਂਡ ਜਿੱਤ ਕੇ ਹੌਟ ਸੀਟ ਤੇ ਬਹਿ ਕੇ ਗੇਮ ਖੇਡਣ ਦੇ ਵਾਸਤੇ ਕੁਆਲੀਫਾਈ ਹੋ ਜਾਂਦਾ ਹੈ। ਹੁਣ ਇੱਥੇ ਮੇਜਰ ਚਾਰਲਸ ਇੰਗਰਮ ਇੰਟੈਲੀਜੈਂਟ ਤਾਂ ਹੈਗਾ ਸੀ, ਬਟ ਉਹਦੀ ਜਿਹੜੀ ਨੌਲੇਜ ਸੀ ਉਹ ਇੰਨੀ ਜ਼ਿਆਦਾ ਸ਼ਾਰਪ ਨਹੀਂ ਸੀ ਕਿ ਉਸ ਗੇਮ ਦੇ ਵਿੱਚ ਇੱਕ ਮਿਲੀਅਨ ਪਾਉਂਡ ਜਿੱਤ ਸਕੇ। ਇਸ ਗੇਮ ਸ਼ੋਅ ਤੋਂ ਪਹਿਲਾਂ ਸੱਤ ਸਵਾਲ ਜਿਹੜੇ ਕਿ ਆਮ ਤੌਰ ਤੇ ਬਹੁਤ ਹੀ ਈਜ਼ੀ ਮੰਨੇ ਜਾਂਦੇ ਨੇ, ਚਾਰਲਸ ਇੰਗਰਮ ਉਹਨਾਂ ਸੱਤੇ ਸਵਾਲਾਂ ਦਾ ਜਵਾਬ ਦੇ ਤਾਂ ਦਿੰਦਾ ਹੈ, ਪਰ ਆਪਣੀਆਂ ਜਿਹੜੀਆਂ ਲਾਈਫ ਲਾਈਨਸ ਹੁੰਦੀਆਂ ਨੇ, ਟੋਟਲ ਤਿੰਨ ਲਾਈਫ ਲਾਈਨਸ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਦੋ ਲਾਈਫ ਲਾਈਨਸ ਉਹ ਆਪਣੀਆਂ ਲੂਜ਼ ਕਰ ਦਿੰਦਾ। ਹੁਣ ਨੌਂ ਸਤੰਬਰ ਦਾ ਐਪੀਸੋਡ ਖਤਮ ਹੋਣ ਤੱਕ ਚਾਰਲਸ ਇੰਗਰਮ ਸਿਰਫ ਸੱਤ ਸਵਾਲਾਂ ਦੇ ਜਵਾਬ ਦੇ ਸਕਿਆ ਸੀ ਤੇ ਉਹਦੇ ਕੋਲ ਸਿਰਫ ਤੇ ਸਿਰਫ ਇੱਕ ਲਾਈਫ ਲਾਈਨ ਬਚੀ ਸੀ। ਤੇ ਇਸ ਸ਼ੋਅ ਦੇ ਜਿਹੜੇ ਪ੍ਰੋਡਿਊਸਰ ਸੀ ਉਹਨਾਂ ਨੂੰ ਲੱਗਦਾ ਸੀ ਕਿ ਦਸ ਸਤੰਬਰ ਨੂੰ ਜਦੋਂ ਇਹ ਸ਼ੋਅ ਦੁਬਾਰਾ ਰਿਕਾਰਡ ਕੀਤਾ ਜਾਏਗਾ ਉਦੋਂ ਚਾਰਲਸ ਇੰਗਰਮ ਇਸ ਗੇਮ 'ਚ ਜ਼ਿਆਦਾ ਅੱਗੇ ਨਹੀਂ ਜਾ ਸਕਦਾ। ਪਰ ਜਦੋਂ ਹੀ ਅਗਲਾ ਦਿਨ ਸ਼ੁਰੂ ਹੁੰਦਾ ਤੇ ਗੇਮ ਦੁਬਾਰਾ ਸ਼ੁਰੂ ਹੁੰਦੀ ਹੈ ਤਾਂ ਕਹਾਣੀ ਬਿਲਕੁਲ ਪਲਟ ਜਾਂਦੀ ਹੈ। ਚਾਰਲਸ ਇੰਗਰਮ ਨੂੰ ਹਜੇ ਵੀ ਇੱਕ ਮਿਲੀਅਨ ਜਿੱਤਣ ਵਾਸਤੇ ਅੱਠ ਸਵਾਲਾਂ ਦੇ ਹੋਰ ਜਵਾਬ ਦੇਣੇ ਸੀ ਤੇ ਇਹ ਜਿਹੜੇ ਅੱਠ ਸਵਾਲ ਸੀ ਇਹ ਬਹੁਤ ਜ਼ਿਆਦਾ ਟਫ, ਬਹੁਤ ਜ਼ਿਆਦਾ ਡਿਫੀਕਲਟ ਸੀ। ਤੇ ਜਿਵੇਂ ਜਿਵੇਂ ਗੇਮ ਅੱਗੇ ਵੱਧਦੀ ਗਈ, ਸਵਾਲਾਂ ਦੀ ਜਿਹੜੀ ਡਿਫੀਕਲਟੀ ਲੈਵਲ ਹੈ ਉਹ ਵੀ ਵੱਧਦਾ ਗਿਆ ਤੇ ਚਾਰਲਸ ਇੰਗਰਮ ਦਾ ਜਿਹੜਾ ਕੌਨਫੀਡੈਂਸ ਹੈ ਉਹ ਥੱਲੇ ਜਾਂਦਾ ਗਿਆ। ਹੁਣ ਇਦੋਂ ਬਾਅਦ ਜਿਹੜਾ ਕੁਝ ਵੀ ਹੋਇਆ ਉਹਨੂੰ ਆਪਾਂ ਇੱਕ ਮਿਰੇਕਲ ਕਹਿ ਸਕਦੇ ਹਾਂ, ਇੱਕ ਚਮਤਕਾਰ ਕਹਿ ਸਕਦੇ ਹਾਂ, ਕਿਉਂਕਿ ਚਾਰਲਸ ਇੰਗਰਮ ਇਹਨਾਂ ਅੱਠ ਮੁਸ਼ਕਿਲ ਸਵਾਲਾਂ ਦਾ ਇੱਕ ਇੱਕ ਕਰਕੇ ਜਵਾਬ ਦੇ ਕੇ ਇੱਕ ਮਿਲੀਅਨ ਪਾਉਂਡ ਦਾ ਜੈਕਪੋਟ ਜਿੱਤ ਗਿਆ ਸੀ। ਹੁਣ ਇਸ ਤੋਂ ਪਹਿਲਾਂ ਕਿ ਚਾਰਲਸ ਇੰਗਰਮ ਨੂੰ ਇਹ ਇੱਕ ਮਿਲੀਅਨ ਪਾਉਂਡ ਦੀ ਪੇਮੈਂਟ ਕੀਤੀ ਜਾਂਦੀ, ਜਿਹੜੇ ਸ਼ੋਅ ਦੇ ਪ੍ਰੋਡਿਊਸਰ ਸੀ ਉਹਨਾਂ ਨੇ ਪੇਮੈਂਟ ਨੂੰ ਹੋਲਡ ਕਰ ਲਿਆ, ਕਿਉਂਕਿ ਪਰਦੇ ਦੇ ਪਿੱਛੇ ਜਿਹੜੇ ਕੰਮ ਕਰਨ ਵਾਲੀ ਟੈਕਨੀਕਲ ਟੀਮ ਸੀ ਜਿਹੜੀ ਕਿ ਇਸ ਸ਼ੋਅ ਦੀ ਰਿਕਾਰਡਿੰਗ ਕਰਦੀ ਸੀ, ਉਹਨਾਂ ਨੇ ਨੋਟ ਕੀਤਾ ਤੇ ਉਹਨਾਂ ਨੂੰ ਇਹ ਯਕੀਨ ਵੀ ਹੋ ਗਿਆ ਸੀ ਕਿ ਚਾਰਲਸ ਇੰਗਰਮ ਨੇ ਇਸ ਸ਼ੋਅ 'ਚ ਇੱਕ ਮਿਲੀਅਨ ਪਾਉਂਡ ਆਪਣੇ ਦਿਮਾਗ ਨਾਲ ਨਹੀਂ ਬਲਕਿ ਚੀਟਿੰਗ ਕਰਕੇ ਜਿੱਤੇ ਨੇ। ਤੇ ਹੁਣ ਸਾਰਿਆਂ ਨਾਲੋਂ ਵੱਡਾ ਸਵਾਲ ਇਹ ਸੀ ਕਿ ਇਸ ਸਟੂਡੀਓ ਦੇ ਵਿੱਚ ਜਿੱਥੇ ਇਹ ਸ਼ੋਅ ਰਿਕਾਰਡ ਹੋ ਰਿਹਾ ਸੀ ਉੱਥੇ ਚੱਪੇ ਚੱਪੇ ਤੇ ਕੈਮਰੇ ਲੱਗੇ ਹੋਏ ਸੀ, ਤੇ ਫਿਰ ਚਾਰਲਸ ਇੰਗਰਮ ਚੀਟਿੰਗ ਕਰਨ 'ਚ ਕਾਮਯਾਬ ਆਖਿਰਕਾਰ ਕਿਵੇਂ ਹੋਇਆ?
ਹੁਣ ਜਦੋਂ ਇਸ ਗੇਮ ਦੇ ਵਿੱਚ ਮੇਜਰ ਚਾਰਲਸ ਇੰਗਰਮ ਦੇ ਅੱਗੇ ਆਖਰੀ ਸਵਾਲ, ਮਤਲਬ ਇੱਕ ਮਿਲੀਅਨ ਪਾਉਂਡ ਦਾ ਜੈਕਪੋਟ ਸਵਾਲ ਆਉਂਦਾ, ਇਹ ਸਵਾਲ ਸੀ ਕਿ ਜੇ ਇੱਕ ਦੇ ਪਿੱਛੇ ਸੌ ਜ਼ੀਰੋਆਂ ਲਾ ਦਿੱਤੀਆਂ ਜਾਣ ਤੇ ਉਹਨੂੰ ਕੀ ਨਾਮ ਦਿੱਤਾ ਜਾਂਦਾ ਹੈ? ਤੇ ਇਹਦੇ ਜਿਹੜੇ ਚਾਰ ਆਪਸ਼ਨ ਸੀ, ਉਹ ਇੱਕ ਇੱਕ ਕਰਕੇ ਸਕਰੀਨ ਤੇ ਅਪੀਅਰ ਹੁੰਦੇ ਨੇ। ਹੁਣ ਜਿਹੜਾ ਮੇਜਰ ਚਾਰਲਸ ਇੰਗਰਮ ਸੀ, ਇਹ ਸਵਾਲ ਨੂੰ ਦੇਖ ਕੇ ਓਨਾ ਹੀ ਕਨਫਿਊਜ਼ ਸੀ ਜਿੰਨਾ ਕਿ ਉਹ ਪਿਛਲੇ ਚੌਦਾਂ ਸਵਾਲਾਂ ਦੇ ਵਿੱਚ ਸੀ। ਤੇ ਮੇਜਰ ਚਾਰਲਸ ਇੰਗਰਮ ਨੇ ਇਸ ਸਵਾਲ ਨੂੰ ਤੇ ਉਹਦੇ ਚਾਰੇ ਆਪਸ਼ਨਾਂ ਨੂੰ ਬਾਰ-ਬਾਰ ਉੱਚੀ-ਉੱਚੀ ਰੀਡ ਕਰਨਾ ਸ਼ੁਰੂ ਕਰ ਦਿੱਤਾ। ਤੇ ਮੇਜਰ ਚਾਰਲਸ ਇੰਗਰਮ ਹੋਸਟ ਦੇ ਸਾਹਮਣੇ ਇਹ ਗੱਲ ਵੀ ਕਲੀਅਰ ਕਰ ਦਿੰਦਾ ਕਿ ਉਹਨੂੰ ਬਿਲਕੁਲ ਵੀ ਆਈਡੀਆ ਨਹੀਂ ਕਿ ਇਸ ਸਵਾਲ ਦਾ ਜਵਾਬ ਆਖਿਰਕਾਰ ਕੀ ਹੈ। ਤੇ ਉਹਦਾ ਮੰਨਣਾ ਸੀ ਕਿ ਇਸ ਸਵਾਲ ਦਾ ਜਵਾਬ ਹੈ ਆਪਸ਼ਨ ਡੀ, ਮਤਲਬ ਨੈਨੋਮੋਲ, ਤੇ ਜਿਹੜਾ ਕਿ ਇੱਕ ਗਲਤ ਜਵਾਬ ਸੀ। ਪਰ ਉਦੋਂ ਬਾਅਦ ਜਲਦੀ ਉਹ ਆਪਣਾ ਮਨ ਬਦਲ ਕੇ ਹੋਸਟ ਨੂੰ ਆਪਸ਼ਨ ਏ, ਜਿਹੜਾ ਕਿ ਗੂਗਲ ਸੀ, ਉਹਨੂੰ ਲੌਕ ਕਰਨ ਵਾਸਤੇ ਕਹਿੰਦਾ। ਹੁਣ ਇਸ ਤੋਂ ਬਾਅਦ ਹੋਸਟ ਨੇ ਆਪਸ਼ਨ ਏ ਨੂੰ ਲੌਕ ਕੀਤਾ ਤੇ ਇਹੀ ਸਹੀ ਜਵਾਬ ਸੀ। ਤੇ ਇਹ ਤੋਂ ਬਾਅਦ ਮੇਜਰ ਚਾਰਲਸ ਇੰਗਰਮ ਇੱਕ ਮਿਲੀਅਨ ਪਾਉਂਡ ਜਿੱਤ ਕੇ ਕਰੋੜਪਤੀ ਬਣ ਜਾਂਦਾ ਹੈ। ਇਹ ਤੋਂ ਬਾਅਦ ਆਡੀਅੰਸ 'ਚ ਹੀ ਬੈਠੀ ਮੇਜਰ ਚਾਰਲਸ ਇੰਗਰਮ ਦੀ ਵਾਈਫ ਡਾਇਨਾ ਵੀ ਆਪਣੀ ਸੀਟ ਤੋਂ ਉੱਠ ਕੇ ਆਪਣੇ ਪਤੀ ਨੂੰ ਗਲੇ ਮਿਲਦੀ ਹੈ ਤੇ ਉਹ ਤੋਂ ਬਾਅਦ ਦੋਨੋਂ ਇੱਕ ਮਿਲੀਅਨ ਪਾਉਂਡ ਦੀ ਜਿੱਤਣ ਦੀ ਖੁਸ਼ੀ ਮਨਾਉਂਦੇ ਨੇ। ਹੁਣ ਇੱਥੇ ਹੋਸਟ ਦਾ ਦੁਬਾਰਾ ਇਹ ਕਹਿਣਾ ਸੀ ਕਿ ਉਹਨੂੰ ਹਜੇ ਵੀ ਯਕੀਨ ਨਹੀਂ ਹੋ ਰਿਹਾ ਕਿ ਮੇਜਰ ਚਾਰਲਸ ਇੰਗਰਮ ਇੱਕ ਮਿਲੀਅਨ ਪਾਉਂਡ ਜਿੱਤ ਚੁੱਕਿਆ, ਕਿਉਂਕਿ ਉਹਨੇ ਪੰਦਰਾਂ ਦੇ ਪੰਦਰਾਂ ਸਵਾਲਾਂ ਦੇ ਜਿਹੜੇ ਜਵਾਬ ਸੀ, ਉਹ ਬਿਲਕੁਲ ਸਹੀ ਦਿੱਤੇ ਸੀ। ਹੁਣ ਇੱਥੇ ਮੇਜਰ ਚਾਰਲਸ ਇੰਗਰਮ ਨੂੰ ਇੱਕ ਮਿਲੀਅਨ ਪਾਉਂਡ ਦਾ ਚੈੱਕ ਤਾਂ ਦੇ ਦਿੱਤਾ ਗਿਆ ਸੀ, ਪਰ ਹਜੇ ਤੱਕ ਉਹ ਕੈਸ਼ ਨਹੀਂ ਸੀ ਹੋਇਆ। ਹਜੇ ਤੱਕ ਉਹ ਸਿਰਫ ਇੱਕ ਪੇਪਰ ਦਾ ਟੁਕੜਾ ਸੀ, ਉਹਦੀ ਕੋਈ ਵੈਲਿਊ ਨਹੀਂ ਸੀ, ਕਿਉਂਕਿ ਇਸ ਸ਼ੋਅ ਨੂੰ ਰਿਕਾਰਡ ਕਰਨ ਤੋਂ ਬਾਅਦ ਪਰਦੇ ਦੇ ਪਿੱਛੇ ਇੱਕ ਟੈਕਨੀਸ਼ੀਅਨ ਨੇ ਇੱਕ ਐਵੇਂ ਦੀ ਚੀਜ਼ ਨੋਟ ਕੀਤੀ ਜਿਹਦੇ ਕਰਕੇ ਮੇਜਰ ਚਾਰਲਸ ਇੰਗਰਮ ਸ਼ੱਕ ਦੇ ਘੇਰੇ 'ਚ ਆ ਗਿਆ ਸੀ। ਇਸ ਸ਼ੋਅ 'ਚ ਕੰਮ ਕਰਨ ਵਾਲੇ ਸਾਊਂਡ ਟੈਕਨੀਸ਼ੀਅਨ ਨੇ ਸ਼ੋਅ ਦੀ ਰਿਕਾਰਡਿੰਗ ਦੇ ਦੌਰਾਨ ਚੀਟਿੰਗ ਦੀ ਸੰਭਾਵਨਾ ਭਾਂਪਦੇ ਹੋਏ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਤੇ ਟੈਕਨੀਸ਼ੀਅਨਸ ਨੇ ਇਹ ਗੱਲ ਨੋਟ ਕੀਤੀ ਕਿ ਜਦੋਂ ਮੇਜਰ ਚਾਰਲਸ ਇੰਗਰਮ ਹੌਟ ਸੀਟ ਤੇ ਬੈਠਾ ਸਵਾਲਾਂ ਦੇ ਜਵਾਬ ਦੇ ਰਿਹਾ ਸੀ ਤੇ ਉਸੇ ਟਾਈਮ ਆਡੀਅੰਸ ਦੇ ਵਿੱਚ ਬੈਠਾ ਇੱਕ ਆਦਮੀ ਅਜੀਬ ਹਰਕਤਾਂ ਕਰ ਰਿਹਾ ਸੀ। ਉਸ ਟੈਕਨੀਸ਼ੀਅਨ ਨੇ ਨੋਟ ਕੀਤਾ ਕਿ ਜਿਸ ਟਾਈਮ ਮੇਜਰ ਚਾਰਲਸ ਇੰਗਰਮ ਸਵਾਲਾਂ ਦੇ ਜਵਾਬ ਦੇ ਰਿਹਾ ਸੀ, ਸਭ ਤੋਂ ਪਹਿਲਾਂ ਉਹ ਸਵਾਲਾਂ ਨੂੰ ਰੀਡ ਕਰਦਾ ਸੀ, ਉਦੋਂ ਬਾਅਦ ਇੱਕ ਇੱਕ ਕਰਕੇ ਚਾਰੋਂ ਆਪਸ਼ਨ ਨੂੰ ਇਸ ਤਰੀਕੇ ਨਾਲ ਰੀਡ ਕਰਦਾ ਸੀ ਕਿ ਆਡੀਅੰਸ 'ਚ ਬੈਠੇ ਹਰ ਇਨਸਾਨ ਨੂੰ ਉਹ ਸਵਾਲ ਤੇ ਉਹਦੇ ਚਾਰੇ ਆਪਸ਼ਨ ਸੁਣਾਈ ਦੇਣ। ਹੁਣ ਆਡੀਅੰਸ 'ਚ ਬੈਠਾ ਇੱਕ ਆਦਮੀ ਬਾਰ-ਬਾਰ ਖੰਘ ਰਿਹਾ ਸੀ, ਖਾਂਸੀ ਕਰ ਰਿਹਾ ਸੀ। ਇਸ ਸ਼ੋਅ ਦੀ ਰਿਕਾਰਡਿੰਗ ਦੇ ਦੌਰਾਨ ਉਸ ਆਦਮੀ ਨੂੰ ਇੱਕ ਸੌ ਬਾਨਵੇਂ ਵਾਰ, ਇੱਕ ਸੌ ਬਾਨਵੇਂ ਟਾਈਮਸ ਖੰਘਦੇ ਹੋਏ, ਖਾਂਸੀ ਕਰਦੇ ਹੋਏ ਰਿਕਾਰਡ ਕੀਤਾ ਗਿਆ ਤੇ ਉੱਨੀ ਵਾਰ ਉਹਦੇ ਜਿਹੜੇ ਖੰਘਣ ਦੀ ਟਾਈਮਿੰਗ ਸੀ, ਉਹਦੀ ਖਾਂਸੀ ਦੀ ਟਾਈਮਿੰਗ ਸੀ, ਉਹ ਮੇਜਰ ਚਾਰਲਸ ਇੰਗਰਮ ਦੁਆਰਾ ਸਹੀ ਆਪਸ਼ਨ ਨੂੰ ਰੀਡ ਕੀਤੇ ਜਾਣ ਦੀ ਟਾਈਮਿੰਗ ਦੇ ਨਾਲ ਮੈਚ ਕਰ ਰਹੀ ਸੀ। ਹੁਣ ਮੈਂ ਤੁਹਾਡੇ ਅੱਗੇ ਇਸ ਵੀਡੀਓ ਦੇ ਕੁਝ ਐਵੇਂ ਦੀ ਕਲਿੱਪਸ ਪਲੇ ਕਰਾਂਗਾ ਜਿਹਦੇ ਵਿੱਚ ਇਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਨਾਲ ਉਹ ਇਨਸਾਨ ਸਵਾਲ ਰੀਡ ਕਰਨ ਤੋਂ ਬਾਅਦ ਚਾਰੇ ਆਪਸ਼ਨ ਰੀਡ ਕਰਦਾ ਸੀ ਤੇ ਫਿਰ ਆਡੀਅੰਸ ਦੇ ਵਿੱਚ ਇੱਕ ਇਨਸਾਨ ਖੰਘ ਕੇ, ਖਾਂਸੀ ਕਰਕੇ ਉਹਨੂੰ ਇਹ ਇੰਡੀਕੇਸ਼ਨ ਦਿੰਦਾ ਸੀ ਕਿ ਕਿਹੜਾ ਆਪਸ਼ਨ ਸਹੀ ਹੈ।
I don't think it's Megatron. I'm sure it's Google.
Surely, surely, surely. Chris, I'm going to play.
ਹੁਣ ਇਸ ਇੱਕ ਮਿਲੀਅਨ ਪਾਉਂਡ ਦੀ ਜਿਹੜੀ ਰਾਸ਼ੀ ਹੈ, ਜਿਹੜੀ ਚਾਰਲਸ ਇੰਗਰਮ ਨੂੰ ਮਿਲਣੀ ਸੀ, ਇਹਨੂੰ ਹੋਲਡ ਤੇ ਰੱਖ ਦਿੱਤਾ ਗਿਆ ਸੀ ਤੇ ਇਹਨਾਂ ਦਾ ਚੈੱਕ ਹਜੇ ਕੈਸ਼ ਨਹੀਂ ਸੀ ਕੀਤਾ ਗਿਆ। ਤੇ ਸ਼ੋਅ ਦੇ ਪ੍ਰੋਡਿਊਸਰ ਨੂੰ ਪੂਰੀ ਤਰੀਕੇ ਨਾਲ ਸ਼ੱਕ ਸੀ ਕਿ ਮੇਜਰ ਚਾਰਲਸ ਇੰਗਰਮ ਨੇ ਉਸ ਇਨਸਾਨ ਦੇ ਨਾਲ, ਜਿਹੜਾ ਕਿ ਬਾਰ-ਬਾਰ ਆਡੀਅੰਸ 'ਚ ਬੈਠਾ ਖਾਂਸੀ ਕਰ ਰਿਹਾ ਸੀ ਇੱਕ ਖਾਸ ਤਰੀਕੇ ਨਾਲ, ਇਹਨਾਂ ਦੋਨਾਂ ਨੇ ਮਿਲ ਕੇ ਚੀਟਿੰਗ ਕਰਕੇ ਇਹ ਇਨਾਮੀ ਰਾਸ਼ੀ ਜਿੱਤੀ ਹੈ। ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਕੰਪਲੇਂਟ ਹੈ, ਉਹ ਸ਼ੋਅ ਦੇ ਪ੍ਰੋਡਿਊਸਰਸ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ। ਉਸ ਟਾਈਮ ਜਿਹੜਾ ਮੇਜਰ ਚਾਰਲਸ ਇੰਗਰਮ ਸੀ, ਉਹ ਯੂਕੇ ਦੀ ਮਿਲਟਰੀ ਵਾਸਤੇ ਕੰਮ ਕਰਦਾ ਸੀ। ਪੁਲਿਸ ਦੁਆਰਾ ਯੂਕੇ ਦੀ ਮਿਨਿਸਟਰੀ ਆਫ ਡਿਫੈਂਸ ਨੂੰ ਵੀ ਨੋਟੀਫਾਈ ਕਰਵਾ ਦਿੱਤਾ ਜਾਂਦਾ ਹੈ ਤੇ ਮਿਨਿਸਟਰੀ ਆਫ ਡਿਫੈਂਸ ਨੇ ਉਸ ਟਾਈਮ ਮੇਜਰ ਚਾਰਲਸ ਇੰਗਰਮ ਤੇ ਕੋਈ ਵੀ ਐਕਸ਼ਨ ਨਹੀਂ ਲਿਆ, ਕਿਉਂਕਿ ਜੋ ਵੀ ਐਲੀਗੇਸ਼ਨ ਉਸ ਟਾਈਮ ਲਗਾਏ ਗਏ ਸਨ, ਉਹਨਾਂ ਨੂੰ ਹਜੇ ਕੋਰਟ 'ਚ ਪ੍ਰੂਫ ਕਰਨਾ ਬਾਕੀ ਸੀ। ਹੁਣ ਪੁਲਿਸ ਨੇ ਉਸ ਟੀਵੀ ਚੈਨਲ ਤੋਂ ਵੀਡੀਓ ਨੂੰ ਲੈ ਕੇ ਵੀਡੀਓ ਨੂੰ ਰਿਵਿਊ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਰੇ ਸਕੈਂਡਲ ਦੇ ਵਿੱਚ ਚਾਰਲਸ ਇੰਗਰਮ, ਉਹਦੀ ਵਾਈਫ ਡਾਇਨਾ ਨੇ ਜਿਹਦੀ ਹੈਲਪ ਲਈ ਸੀ, ਉਸ ਇਨਸਾਨ ਦਾ ਨਾਮ ਸੀ ਪ੍ਰੋਫੈਸਰ ਟੈਕਵਨ ਵਿਟੈਕ। ਟੈਕਨ ਵਿਟਕ ਦੀ ਇਹਨਾਂ ਦੇ ਨਾਲ ਜਿਹੜੀ ਮੁਲਾਕਾਤ ਹੈ, ਉਹ ਟੀਵੀ ਸ਼ੋਅ ਦੀ ਰਿਕਾਰਡਿੰਗ ਦੇ ਦੌਰਾਨ ਹੀ ਹੁੰਦੀ ਹੈ ਤੇ ਪੁਲਿਸ ਵੀ ਇਸ ਕੇਸ ਦੇ ਵਿੱਚ ਕੋਈ ਵੀ ਐਵੇਂ ਦਾ ਸਬੂਤ ਨਹੀਂ ਸੀ ਲੱਭ ਸਕੀ ਜਿੱਥੋਂ ਇਹ ਸਾਬਿਤ ਹੋ ਸਕੇ ਕਿ ਇਹ ਸਾਰੇ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਸੀ। ਪ੍ਰੋਫੈਸਰ ਟੈਕਵਨ ਵਿਟਕ ਵੀ ਇਸ ਸ਼ੋਅ ਦੇ ਵਿੱਚ ਇੱਕ ਕੰਟੈਸਟੈਂਟ ਦੇ ਤੌਰ ਤੇ ਆਇਆ ਸੀ ਤੇ ਪੇਸ਼ੇ ਤੋਂ ਪ੍ਰੋਫੈਸਰ ਹੋਣ ਕਰਕੇ ਉਹਨੂੰ ਬਹੁਤ ਜ਼ਿਆਦਾ ਨੌਲੇਜ ਸੀ। ਤੇ ਇਸ ਸ਼ੋਅ ਦੇ ਵਿੱਚ ਨੌਂ ਸਤੰਬਰ ਦੀ ਸ਼ੂਟਿੰਗ ਤੋਂ ਬਾਅਦ ਚਾਰਲਸ ਇੰਗਰਮ ਦੀ ਜਿਹੜੀ ਵਾਈਫ ਸੀ ਡਾਇਨਾ, ਉਹਨੇ ਛੇਤੀ ਹੀ ਇਸ ਗੱਲ ਨੂੰ ਸਮਝ ਲਿਆ ਸੀ ਕਿ ਚਾਰਲਸ ਇੰਗਰਮ ਬਿਨਾਂ ਕਿਸੇ ਹੈਲਪ ਤੋਂ ਇਸ ਸ਼ੋਅ ਦੇ ਵਿੱਚ ਹੋਰ ਅੱਗੇ ਨਹੀਂ ਜਾ ਸਕਦਾ। ਹੁਣ ਡਾਇਨਾ ਨੇ ਇਸ ਸ਼ੋਅ ਦੀ ਸ਼ੂਟਿੰਗ ਦੇ ਦੌਰਾਨ ਇੱਕ ਬ੍ਰੇਕ ਦੇ ਵਿੱਚ ਟੈਕਵਨ ਵਿਟਕ ਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਇਹਨਾਂ ਦੋਨਾਂ ਨੇ ਇੱਕ ਦੂਜੇ ਦੇ ਨਾਲ ਆਪਣੇ ਨੰਬਰ ਵੀ ਐਕਸਚੇਂਜ ਕਰ ਲਏ ਸਨ। ਜਿੱਦਣ ਪਹਿਲੇ ਦਿਨ ਦੀ ਸ਼ੂਟਿੰਗ ਖਤਮ ਹੋਈ, ਉਸ ਤੋਂ ਬਾਅਦ ਇਹ ਤਿੰਨੋਂ ਜਣਿਆਂ ਨੇ ਫੋਨ ਤੇ ਹੀ ਅਗਲੇ ਦਿਨ ਰਿਕਾਰਡਿੰਗ ਦੇ ਦੌਰਾਨ ਕਿਵੇਂ ਸਵਾਲਾਂ ਦੇ ਸਹੀ ਜਵਾਬ ਦੇਣੇ ਨੇ, ਇਸ ਸਾਰੀ ਚੀਜ਼ ਦੀ ਪਲਾਨਿੰਗ ਕੀਤੀ। ਇੱਥੇ ਡਾਇਨਾ ਤੇ ਚਾਰਲਸ ਇੰਗਰਮ ਨੇ ਟੈਕਵਨ ਵਿਟਕ ਨੂੰ ਇਸ ਟੀਵੀ ਸ਼ੋਅ 'ਚ ਜਿੱਤੀ ਹੋਈ ਰਾਸ਼ੀ 'ਚੋਂ ਕੁਝ ਪਰਸੈਂਟੇਜ ਪ੍ਰੋਫੈਸਰ ਨੂੰ ਦੇਣ ਦਾ ਵਾਅਦਾ ਕੀਤਾ ਸੀ ਤੇ ਇਹਦੇ ਬਦਲੇ ਜਿਹੜਾ ਪ੍ਰੋਫੈਸਰ ਟੈਕਵਨ ਵਿਟਕ ਸੀ, ਇਹਨਾਂ ਦੋਨਾਂ ਦੀ ਹੈਲਪ ਕਰਨ ਵਾਸਤੇ ਰਾਜ਼ੀ ਹੋ ਗਿਆ ਸੀ। ਹੁਣ ਇਹਨਾਂ ਤਿੰਨਾਂ ਦਾ ਪਲਾਨ ਬਿਲਕੁਲ ਸਿੰਪਲ ਸੀ। ਜਦੋਂ ਵੀ ਚਾਰਲਸ ਇੰਗਰਮ ਦੀ ਸਕਰੀਨ ਤੇ ਕੋਈ ਐਵੇਂ ਦਾ ਸਵਾਲ ਅਪੀਅਰ ਹੋਏਗਾ ਜਿਹਦਾ ਜਵਾਬ ਚਾਰਲਸ ਇੰਗਰਮ ਨੂੰ ਨਹੀਂ ਪਤਾ, ਉਹ ਸਵਾਲ ਨੂੰ ਥੋੜ੍ਹੀ ਉੱਚੀ ਰੀਡ ਕਰੇਗਾ ਤੇ ਉਦੋਂ ਬਾਅਦ ਚਾਰੇ ਆਪਸ਼ਨਸ ਨੂੰ ਵੀ ਇੱਕ ਇੱਕ ਕਰਕੇ ਰੀਡ ਕਰੇਗਾ ਤੇ ਹਰ ਆਪਸ਼ਨ ਨੂੰ ਰੀਡ ਕਰਨ ਤੋਂ ਬਾਅਦ ਕੁਝ ਸੈਕਿੰਡ ਤੱਕ ਪੋਜ਼ ਦੇਵੇਗਾ। ਤੇ ਜੇ ਉਹੀ ਆਪਸ਼ਨ ਸਹੀ ਜਵਾਬ ਸੀ ਤਾਂ ਡਾਇਨਾ ਜਾਂ ਟੈਕਮਨ ਦੇ ਵਿੱਚੋਂ ਕੋਈ ਵੀ ਇੱਕ ਜਣਾ ਖਾਂਸੀ ਕਰਕੇ, ਖੰਘ ਕੇ ਚਾਰਲਸ ਇੰਗਰਮ ਨੂੰ ਇਸ ਗੱਲ ਦਾ ਇੰਡੀਕੇਸ਼ਨ ਦੇਵੇਗਾ ਕਿ ਇਹੀ ਆਪਸ਼ਨ ਜਿਹੜਾ ਕਿ ਉਹਨੇ ਲਾਸਟ ਦੇ ਵਿੱਚ ਬੋਲਿਆ ਤੇ ਉਦੋਂ ਬਾਅਦ ਉਹਨੇ ਪੌਜ਼ ਲਿਆ, ਇਹੀ ਸਹੀ ਜਵਾਬ ਹੈ। ਮਤਲਬ ਉਹ ਆਪਸ਼ਨ ਬੋਲਦਾ ਸੀ ਏ, ਉਦੋਂ ਬਾਅਦ ਉਹ ਪੋਜ਼ ਲੈਂਦਾ ਸੀ ਤੇ ਜੇ ਇਹ ਆਪਸ਼ਨ ਸਹੀ ਹੁੰਦਾ ਸੀ ਤਾਂ ਉਹ ਖੰਘ ਕੇ ਦੱਸ ਦਿੰਦਾ ਸੀ ਕਿ ਇਹ ਸਹੀ ਹੈ, ਨਹੀਂ ਤਾਂ ਥੋੜ੍ਹਾ ਪੌਜ਼ ਲੈਣ ਤੋਂ ਬਾਅਦ ਉਹ ਆਪਸ਼ਨ ਬੋਲਦਾ ਸੀ ਬੀ, ਉਦੋਂ ਬਾਅਦ ਥੋੜ੍ਹਾ ਪੋਜ਼ ਲੈਣ ਤੋਂ ਬਾਅਦ ਆਪਸ਼ਨ ਬੋਲਦਾ ਸੀ ਸੀ। ਜਿਹੜੇ ਆਪਸ਼ਨ ਤੋਂ ਬਾਅਦ ਜਦੋਂ ਉਹ ਪੋਜ਼ ਲੈਂਦਾ ਸੀ, ਜੇ ਉਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਜਣਾ ਖੰਘ ਜਾਂਦਾ ਸੀ ਤਾਂ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਇਹੀ ਆਪਸ਼ਨ ਰਾਈਟ ਆਨਸਰ ਹੈ। ਤੇ ਉਦੋਂ ਬਾਅਦ ਦਸ ਸਤੰਬਰ ਦੀ ਹੋਈ ਇਸ ਸ਼ੋਅ ਦੀ ਰਿਕਾਰਡਿੰਗ ਦੇ ਵਿੱਚ ਚਾਰਲਸ ਇੰਗਰਮ ਦੇ ਦੁਆਰਾ ਬਿਲਕੁਲ ਪਲਾਨ ਦੇ ਅਕੋਰਡਿੰਗ ਹੀ ਇਸੇ ਤਰੀਕੇ ਨਾਲ ਕੀਤਾ ਗਿਆ ਤੇ ਉਦੋਂ ਬਾਅਦ ਜਿਹੜਾ ਵੀ ਸਵਾਲ ਉਹਦੇ ਸਾਹਮਣੇ ਆਉਂਦਾ ਸੀ ਜਿਹਦਾ ਜਵਾਬ ਉਹਨੂੰ ਪਤਾ ਨਹੀਂ ਸੀ ਹੁੰਦਾ, ਤਾਂ ਇਸ ਸਵਾਲ ਦੇ ਨਾਲ ਨਾਲ ਉਹ ਚਾਰੋਂ ਆਪਸ਼ਨਸ ਨੂੰ ਰੀਡ ਕਰਦਾ ਸੀ। ਉਦੋਂ ਬਾਅਦ ਆਡੀਅੰਸ ਦੇ ਵਿੱਚੋਂ ਖੰਘਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ। ਹੁਣ ਇੱਥੇ ਇਹ ਵੀ ਹੋ ਸਕਦਾ ਸੀ ਕਿ ਇਸ ਕ੍ਰਾਈਮ ਨੂੰ ਕਿਸੇ ਦੇ ਦੁਆਰਾ ਨੋਟਿਸ ਨਾ ਕੀਤਾ ਜਾਂਦਾ, ਪਰ ਪਰਦੇ ਦੇ ਪਿੱਛੇ ਕੰਮ ਕਰਨ ਵਾਲੀ ਟੀਮ ਦੇ ਵਿੱਚ ਇੱਕ ਸਾਊਂਡ ਟੈਕਨੀਸ਼ੀਅਨ ਐਸਾ ਸੀ ਜਿਹਨੂੰ ਕਿ ਇਸ ਗੱਲ ਤੇ ਸ਼ੱਕ ਹੋਇਆ, ਕਿਉਂਕਿ ਜਿਹੜੀਆਂ ਖਾਂਸੀ ਕਰਨ ਦੀਆਂ ਆਵਾਜ਼ਾਂ ਸੀ ਉਹ ਹਰ ਸਵਾਲ ਤੋਂ ਬਾਅਦ ਆ ਰਹੀਆਂ ਸੀ। ਤੇ ਸ਼ੋਅ ਦੇ ਪ੍ਰੋਡਿਊਸਰ ਨੂੰ ਜਦੋਂ ਉਸ ਟੈਕਨੀਸ਼ੀਅਨ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ, ਉਸ ਤੋਂ ਬਾਅਦ ਇਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋਈ ਤੇ ਫਿਰ ਅਗਲੇ ਕੁਝ ਹਫ਼ਤਿਆਂ 'ਚ ਪੁਲਿਸ ਨੇ ਇਸ ਕੇਸ ਦੇ ਸਾਰੇ ਜ਼ਰੂਰੀ ਐਵੀਡੈਂਸ ਇਕੱਠੇ ਕਰ ਲਏ ਸੀ ਤੇ ਉਸ ਤੋਂ ਬਾਅਦ ਜਲਦੀ ਹੀ ਚਾਰਲਸ ਇੰਗਰਮ ਦੇ ਨਾਲ ਨਾਲ ਉਹਦੀ ਵਾਈਫ ਡਾਇਨਾ, ਇਹਨਾਂ ਦੀ ਹੈਲਪ ਕਰਨ ਵਾਲੇ ਪ੍ਰੋਫੈਸਰ ਟੈਕਨ ਵਿਟਕ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਹੁਣ ਜਲਦੀ ਹੀ ਇਸ ਕੇਸ ਦਾ ਟ੍ਰਾਇਲ ਵੀ ਸ਼ੁਰੂ ਹੋ ਗਿਆ ਸੀ ਤੇ ਕੋਰਟ ਦੇ ਵਿੱਚ ਸਾਰੇ ਟੀਵੀ ਸ਼ੋਅ ਦੀ ਰਿਕਾਰਡਿੰਗ ਪੇਸ਼ ਕੀਤੀ ਗਈ। ਇੱਥੇ ਇਹ ਸਾਫ਼ ਸੁਣਿਆ ਜਾ ਸਕਦਾ ਸੀ ਕਿ ਚਾਰਲਸ ਇੰਗਰਮ ਕਿਸੇ ਆਪਸ਼ਨ ਨੂੰ ਰੀਡ ਕਰਦਾ ਸੀ ਤੇ ਉਦੋਂ ਬਾਅਦ ਆਡੀਅੰਸ ਦੇ ਵਿੱਚੋਂ ਖੰਘਣ ਦੀਆਂ ਆਵਾਜ਼ਾਂ ਆ ਰਹੀਆਂ ਸੀ, ਖਾਂਸੀ ਕਰਨ ਦੀਆਂ ਆਵਾਜ਼ਾਂ ਆ ਰਹੀਆਂ ਸੀ। ਇਹਦੇ ਨਾਲ ਨਾਲ ਪੁਲਿਸ ਨੇ ਇਹਨਾਂ ਤਿੰਨਾਂ ਦੇ ਫੋਨ ਰਿਕਾਰਡ ਵੀ ਇਕੱਠੇ ਕਰ ਲਏ ਸੀ ਤੇ ਇਹ ਗੱਲ ਕਨਫਰਮ ਹੋ ਗਈ ਕਿ ਟੀਵੀ ਸ਼ੋਅ ਤੋਂ ਪਹਿਲਾਂ ਇਹ ਦੋਨੋਂ ਹਸਬੈਂਡ ਵਾਈਫ ਉਸ ਪ੍ਰੋਫੈਸਰ ਨੂੰ ਕਦੇ ਨਹੀਂ ਸੀ ਜਾਣਦੇ, ਲੇਕਿਨ ਨੌਂ ਸਤੰਬਰ ਤੇ ਦਸ ਸਤੰਬਰ ਦੀ ਰਾਤ ਕਈ ਘੰਟਿਆਂ ਤੱਕ ਇਹਨਾਂ ਤਿੰਨਾਂ ਨੇ ਆਪਸ ਦੇ ਵਿੱਚ ਆਪਣੇ ਫੋਨ ਤੋਂ ਗੱਲਾਂ ਕੀਤੀਆਂ। ਇਸ ਕੇਸ ਦੇ ਵਿੱਚ ਕਦੇ ਵੀ ਇਹਨਾਂ ਤਿੰਨਾਂ ਨੇ ਗਿਲਟੀ ਪਲੀਡ ਨਹੀਂ ਕੀਤਾ ਤੇ ਕੋਰਟ ਦੇ ਵਿੱਚ ਸਾਰੇ ਸਬੂਤ ਪੇਸ਼ ਹੋਣ ਤੋਂ ਬਾਅਦ ਵੀ ਇਹ ਤਿੰਨੇ ਆਪਣੇ ਆਪ ਨੂੰ ਬੇਗੁਨਾਹ ਦੱਸਦੇ ਰਹੇ। ਤੇ ਪ੍ਰੋਫੈਸਰ ਟੈਕਵਨ ਵਿਟਕ ਦੇ ਡਿਫੈਂਸ ਵਕੀਲ ਨੇ ਕੋਰਟ ਦੇ ਵਿੱਚ ਇਹ ਵੀ ਦੱਸਿਆ ਕਿ ਪ੍ਰੋਫੈਸਰ ਟੈਕਵਨ ਵਿਟਕ ਨੂੰ ਬੜੇ ਲੰਬੇ ਟਾਈਮ ਤੋਂ ਖਾਂਸੀ ਦੀ ਪ੍ਰੋਬਲਮ ਹੈ ਤੇ ਉਸ ਡਿਫੈਂਸ ਵਕੀਲ ਦਾ ਇਹ ਵੀ ਕਹਿਣਾ ਸੀ ਕਿ ਪ੍ਰੋਫੈਸਰ ਨੇ ਸ਼ੋਅ ਦੇ ਮੈਨੇਜਮੈਂਟ ਨੂੰ ਆਪਣੀ ਇਸ ਖਾਂਸੀ ਬਾਰੇ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਹੀ ਦੱਸ ਦਿੱਤਾ ਸੀ, ਉਹਨਾਂ ਨੂੰ ਇੰਟੀਮੇਸ਼ਨ ਦੇ ਦਿੱਤੀ ਸੀ। ਹੁਣ ਪ੍ਰੋਸੀਕਿਊਸ਼ਨ ਨੇ ਇਸ ਕੇਸ ਦੇ ਵਿੱਚ ਕੋਰਟ ਦੇ ਸਾਹਮਣੇ ਇਹ ਸਬੂਤ ਰੱਖੇ ਕਿ ਇਸ ਟੀਵੀ ਸ਼ੋਅ ਦੇ ਵਿੱਚ ਕੁਝ ਐਵੇਂ ਦੇ ਸਵਾਲ ਸਨ ਜਿਨ੍ਹਾਂ ਦਾ ਜਵਾਬ ਕੀ ਹੈ ਇਹਦੇ ਬਾਰੇ ਚਾਰਲਸ ਇੰਗਰਮ ਨੂੰ ਕੋਈ ਵੀ ਆਈਡੀਆ ਨਹੀਂ ਸੀ ਤੇ ਕਈ ਵਾਰ ਉਹਨੇ ਬਿਲਕੁਲ ਗਲਤ ਆਪਸ਼ਨ ਚੂਜ਼ ਕੀਤਾ, ਪਰ ਅਚਾਨਕ ਹੀ ਉਹਨੇ ਆਪਣੇ ਦੁਆਰਾ ਚੂਜ਼ ਕੀਤਾ ਹੋਇਆ ਜਿਹੜਾ ਆਪਸ਼ਨ ਸੀ ਉਹਨੂੰ ਬਦਲ ਲਿਆ ਤੇ ਉਦੋਂ ਬਾਅਦ ਜਿਹੜਾ ਉਹ ਆਪਸ਼ਨ ਚੂਜ਼ ਕਰਦਾ ਸੀ ਉਹ ਬਿਲਕੁਲ ਸਹੀ ਜਵਾਬ ਹੁੰਦਾ ਸੀ। ਹੁਣ ਜੇ ਇੱਕ ਜਾਂ ਦੋ ਵਾਰ ਐਵੇਂ ਦਾ ਹੁੰਦਾ ਤਾਂ ਇਹਨੂੰ ਕੋਇਨਸੀਡੈਂਸ ਵੀ ਮੰਨਿਆ ਜਾ ਸਕਦਾ, ਪਰ ਇੱਕ ਟੀਵੀ ਸ਼ੋਅ ਦੇ ਵਿੱਚ ਅੱਠ ਜਾਂ ਦਸ ਵਾਰ ਜੇ ਐਵੇਂ ਹੋਏ ਤਾਂ ਇਹ ਕੋਇਨਸੀਡੈਂਸ ਨਹੀਂ ਸੀ। ਇਸੇ ਕਰਕੇ ਪ੍ਰੋਸੀਕਿਊਸ਼ਨ ਦਾ ਮੰਨਣਾ ਸੀ ਕਿ ਚਾਰਲਸ ਇੰਗਰਮ ਨੇ ਆਪਣੀ ਵਾਈਫ ਡਾਇਨਾ ਤੇ ਪ੍ਰੋਫੈਸਰ ਦੇ ਨਾਲ ਮਿਲ ਕੇ ਚੀਟਿੰਗ ਕਰਕੇ ਇਹ ਇੱਕ ਮਿਲੀਅਨ ਪਾਉਂਡ ਇਸ ਸ਼ੋਅ ਦੇ ਵਿੱਚੋਂ ਜਿੱਤੇ ਨੇ। ਹੁਣ ਜਦੋਂ ਵਕੀਲਾਂ ਦੀ ਬਹਿਸ ਖਤਮ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਜੱਜ ਸੀ ਉਹ ਪ੍ਰੋਫੈਸਰ ਟੈਕਵਨ ਵਿਟਕ ਨੂੰ ਸਿਰਫ ਸਪੈਸੀਫਿਕਲੀ ਇੱਕ ਸਵਾਲ ਪੁੱਛਦਾ ਹੈ। ਜੱਜ ਦਾ ਸਵਾਲ ਹੁੰਦਾ ਹੈ ਕਿ ਟੈਕਵਨ ਵਿਟਕ ਨੂੰ ਖਾਂਸੀ ਸਿਰਫ ਉਸੇ ਟਾਈਮ ਕਿਉਂ ਆਉਂਦੀ ਸੀ ਜਦੋਂ ਚਾਰਲਸ ਇੰਗਰਮ ਦੁਆਰਾ ਸਹੀ ਆਪਸ਼ਨ ਰੀਡ ਕੀਤਾ ਜਾਂਦਾ ਸੀ, ਕਿਉਂਕਿ ਇਸ ਕੇਸ ਦੇ ਵਿੱਚ ਕੁਝ ਸਵਾਲ ਐਵੇਂ ਦੇ ਸੀ ਜਿਨ੍ਹਾਂ ਦੇ ਵਿੱਚ ਚਾਰਲਸ ਇੰਗਰਮ ਨੇ ਆਪਸ਼ਨ ਨੂੰ ਬਾਰ-ਬਾਰ ਰੀਡ ਕੀਤਾ ਤੇ ਹਰ ਵਾਰ ਸਹੀ ਆਪਸ਼ਨ ਤੋਂ ਬਾਅਦ ਹੀ ਪ੍ਰੋਫੈਸਰ ਟੈਕਵਨ ਵਿਟਕ ਦੀ ਖਾਂਸੀ ਦੀ ਆਵਾਜ਼ ਆਉਂਦੀ ਸੀ। ਜੱਜ ਦੇ ਇਸ ਸਿੰਪਲ ਸਵਾਲ ਦਾ ਜਵਾਬ ਪ੍ਰੋਫੈਸਰ ਟਿਕਵਨ ਵਿਟਕ ਦੇ ਕੋਲ ਨਹੀਂ ਸੀ ਤੇ ਉਹ ਚੁੱਪਚਾਪ ਕੋਰਟ 'ਚ ਬਣੇ ਸਟੈਂਡ ਦੇ ਵਿੱਚ ਖੜਾ ਰਿਹਾ। ਹੁਣ ਇਸ ਕੇਸ ਦਾ ਟ੍ਰਾਇਲ ਪੂਰਾ ਇੱਕ ਮਹੀਨਾ ਚੱਲਦਾ ਤੇ ਇੱਕ ਮਹੀਨੇ ਬਾਅਦ ਇਸ ਟ੍ਰਾਇਲ ਤੋਂ ਬਾਅਦ ਜੱਜ ਇਹਨਾਂ ਤਿੰਨਾਂ ਨੂੰ ਇੱਕ ਟੀਵੀ ਸ਼ੋਅ ਦੇ ਵਿੱਚ ਚੀਟਿੰਗ ਕਰਨ ਦੇ ਵਾਸਤੇ ਗਿਲਟੀ ਪਾਉਂਦਾ ਤੇ ਉਸ ਤੋਂ ਬਾਅਦ ਕੋਰਟ ਦੁਆਰਾ ਇਹਨਾਂ ਤਿੰਨਾਂ ਨੂੰ ਹੀ ਸਜ਼ਾ ਸੁਣਾਈ ਜਾਂਦੀ ਹੈ। ਹਾਲਾਂਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨੂੰ ਵੀ ਜੇਲ੍ਹ ਨਹੀਂ ਭੇਜਿਆ ਜਾਂਦਾ ਤੇ ਤਿੰਨਾਂ ਨੂੰ ਅਠਾਰਾਂ ਮਹੀਨਿਆਂ ਦੀ ਸਸਪੈਂਡਡ ਸੈਂਟੈਂਸ ਦੇ ਨਾਲ-ਨਾਲ ਪੰਦਰਾਂ ਹਜ਼ਾਰ ਪਾਉਂਡ ਦਾ ਜੁਰਮਾਨਾ ਲਾਇਆ ਜਾਂਦਾ। ਇਸ ਤੋਂ ਇਲਾਵਾ ਇਹਨਾਂ ਤਿੰਨਾਂ ਨੂੰ ਕੋਰਟ ਦੇ ਖਰਚੇ ਦੀ ਕੰਪਨਸੇਟ ਵੀ ਕਰਨ ਵਾਸਤੇ ਕਿਹਾ ਜਾਂਦਾ ਹੈ। ਤੇ ਕੋਰਟ ਦੇ ਫੈਸਲੇ ਤੋਂ ਬਾਅਦ ਇਹਨਾਂ ਤਿੰਨਾਂ ਦੀਆਂ ਫੋਟੋਜ਼ ਜਿਹੜੀਆਂ ਨੇ ਉਹ ਪੇਪਰਸ ਦੇ ਵਿੱਚ ਪਬਲਿਸ਼ ਹੁੰਦੀਆਂ ਨੇ ਤੇ ਇਹਨਾਂ ਤਿੰਨਾਂ ਦੀ ਲਾਈਫ ਉਦੋਂ ਬਾਅਦ ਕਾਫੀ ਮੁਸ਼ਕਿਲ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਤਿੰਨਾਂ ਨੂੰ ਹੀ ਇਹਨਾਂ ਦੀ ਜੌਬਸ ਤੋਂ, ਇਹਨਾਂ ਦੇ ਕੰਮ ਤੋਂ ਕੱਢ ਦਿੱਤਾ ਜਾਂਦਾ। ਉਦੋਂ ਬਾਅਦ ਜਦੋਂ ਵੀ ਪਬਲਿਕ ਦੇ ਵਿੱਚ ਇਹ ਤਿੰਨੋਂ ਲੋਕ ਜਾਂਦੇ ਨੇ ਤਾਂ ਇਹਨਾਂ ਨੂੰ ਪਬਲਿਕ ਦੇ ਵੱਲੋਂ ਹਰਾਸ ਵੀ ਕੀਤਾ ਜਾਂਦਾ ਹੈ। ਚਾਰਲਸ ਇੰਗਰਮ ਤੇ ਡਾਇਨਾ ਦੇ ਘਰ ਦੇ ਉੱਤੇ ਕੁਝ ਲੋਕਾਂ ਵੱਲੋਂ ਪੱਥਰ ਵੀ ਸੁੱਟੇ ਜਾਂਦੇ ਨੇ। ਹੁਣ ਚਾਰਲਸ ਇੰਗਰਮ ਤੇ ਉਹਦੀ ਘਰਵਾਲੀ ਡਾਇਨਾ ਇਸ ਸ਼ੋਅ ਦੇ ਵਿੱਚ ਸਿਰਫ ਇਸ ਕਰਕੇ ਗਏ ਸੀ ਕਿ ਉਹਨਾਂ ਦੇ ਸਿਰ ਦੇ ਉੱਤੇ ਜਿਹੜਾ ਲੋਨ ਸੀ ਉਹ ਉਸ ਨੂੰ ਪੇ ਕਰ ਸਕਣ, ਮਤਲਬ ਉਹਨਾਂ ਨੂੰ ਪੈਸਿਆਂ ਦੀ ਸਖਤ ਜ਼ਰੂਰਤ ਸੀ। ਪਰ ਇਸ ਟੀਵੀ ਸ਼ੋਅ ਦੇ ਵਿੱਚ ਹੋਈ ਬਦਨਾਮੀ ਤੇ ਉਦੋਂ ਬਾਅਦ ਉਹਨਾਂ ਦੇ ਉੱਤੇ ਲਾਏ ਗਏ ਜੁਰਮਾਨੇ ਨੇ ਇਹਨਾਂ ਦੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਹੋਰ ਵਧਾ ਦਿੱਤੀਆਂ ਸੀ। ਇੱਕ ਟਾਈਮ ਐਸਾ ਆ ਗਿਆ ਸੀ ਕਿ ਡਾਇਨਾ ਤੇ ਚਾਰਲਸ ਇੰਗਰਮ ਆਲਮੋਸਟ ਬੈਂਕਰਪਟ ਹੋ ਚੁੱਕੇ ਸੀ, ਪਰ ਜਲਦੀ ਹੀ ਇਹਨਾਂ ਦੋਨਾਂ ਨੂੰ ਕੁਝ reality ਟੀਵੀ ਸ਼ੋਜ਼ ਦੇ ਵਿੱਚ ਵੀ ਅਪੀਅਰ ਹੋਣ ਵਾਸਤੇ ਆਫਰ ਆ ਚੁੱਕੀ ਸੀ, ਕਿਉਂਕਿ ਇਹ ਦੋਨੋਂ ਕਾਫੀ ਪਪੂਲਰ ਹੋ ਚੁੱਕੇ ਸੀ। ਤੇ ਹੁਣ ਮੇਜਰ ਚਾਰਲਸ ਇੰਗਰਮ ਨੇ ਆਪਣੀ ਪਪੂਲੈਰਿਟੀ ਨੂੰ ਦੇਖਦੇ ਹੋਏ ਕੁਝ ਕਿਤਾਬਾਂ ਵੀ ਲਿਖੀਆਂ, ਪਰ ਚਾਰਲਸ ਇੰਗਰਮ ਵੱਲੋਂ ਲਿਖੀਆਂ ਗਈਆਂ ਇਹਨਾਂ ਕਿਤਾਬਾਂ ਨੇ ਕੋਈ ਖਾਸ ਕਮਾਲ ਨਹੀਂ ਕੀਤਾ। ਤੇ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਵਾਰ ਦੁਬਾਰਾ ਚਾਰਲਸ ਇੰਗਰਮ ਦੇ ਉੱਤੇ ਇੱਕ ਇੰਸ਼ੋਰੈਂਸ ਫਰਾਡ ਕਰਨ ਵਾਸਤੇ ਕੋਰਟ ਦੇ ਵਿੱਚ ਕੇਸ ਚੱਲਿਆ ਤੇ ਉੱਥੇ ਵੀ ਧੋਖਾਧੜੀ ਦੇ ਮਾਮਲੇ ਦੇ ਵਿੱਚ ਮੇਜਰ ਚਾਰਲਸ ਇੰਗਰਮ ਨੂੰ ਫਰਾਡ ਪਾਇਆ ਗਿਆ ਤੇ ਕੋਰਟ ਦੇ ਵੱਲੋਂ ਜੁਰਮਾਨਾ ਲਾਇਆ ਗਿਆ ਸੀ। ਤੇ ਇੱਧਰ ਜਿਹੜਾ ਪ੍ਰੋਫੈਸਰ ਟੈਕਵਨ ਵਿਟਕ ਸੀ ਉਹ ਵੀ ਆਪਣੀਆਂ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਸੀ। ਇੱਕ ਟੀਵੀ ਸ਼ੋਅ ਦੇ ਵਿੱਚ ਖਾਂਸੀ ਕਰਨ ਵਾਸਤੇ ਮਸ਼ਹੂਰ ਚੁਟਕਲਿਆਂ ਦੇ ਵਿੱਚ ਵੀ ਟੈਕਵਨ ਵਿਟਕ ਦਾ ਨਾਮ ਜਿਹੜਾ ਹੈ ਉਹ ਯੂਜ਼ ਹੋਣ ਲੱਗ ਗਿਆ ਸੀ। ਇੱਥੋਂ ਤੱਕ ਕਿ ਯੂਕੇ ਦੇ ਵਿੱਚ ਦਵਾਈਆਂ ਬਣਾਉਣ ਵਾਲੀ ਇੱਕ ਕੰਪਨੀ ਨੇ ਆਪਣੇ ਕਫ ਸਿਰਪ ਦਾ ਨਾਮ ਵੀ ਪ੍ਰੋਫੈਸਰ ਟੈਕਵਨ ਵਿਟਕ ਦੇ ਨਾਮ ਤੇ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਟੈਕਵਨ ਵਿਟਕ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਟੈਕਵਨ ਵਿਟਕ ਨੇ ਆਪਣੇ ਨਾਮ ਦਾ ਟ੍ਰੇਡਮਾਰਕ ਰਜਿਸਟਰ ਕਰਵਾ ਲਿਆ ਸੀ। ਹੁਣ ਇਸ ਕੇਸ ਦੇ ਵਿੱਚ ਚਾਰਲਸ ਇੰਗਰਮ ਤੇ ਉਹਦੀ ਵਾਈਫ ਡਾਇਨਾ ਨੇ ਇੱਕ ਸਿੰਪਲ ਹਿਊਮਨ ਰਿਐਕਸ਼ਨ ਨੂੰ ਯੂਜ਼ ਕਰਕੇ ਕੌਣ ਬਣੇਗਾ ਕਰੋੜਪਤੀ ਵਰਗੇ ਟੀਵੀ ਸ਼ੋਅ ਦੇ ਵਿੱਚ, ਜਿਹਦਾ ਕਿ ਨਾਮ Who Wants to be Millionaire C, U K ਦੇ ਵਿੱਚ ਇੱਕ ਮਿਲੀਅਨ ਪਾਉਂਡ ਜਿੱਤ ਲਿਆ ਸੀ। ਤੇ ਇੱਥੇ ਐਵੇਂ ਦਾ ਵੀ ਗੱਲ ਨਹੀਂ ਸੀ ਕਿ ਇਹਨਾਂ ਦੋਨਾਂ ਨੇ ਇਹ ਜਿਹੜਾ ਪਲਾਨ ਸੀ ਇਹ ਕਈ ਮਹੀਨਿਆਂ ਤੋਂ ਪਲਾਨ ਕੀਤਾ ਸੀ। ਇਹਨਾਂ ਦੋਨਾਂ ਦਾ ਜਿਹੜਾ ਮਕਸਦ ਸੀ ਉਹ ਟੀਵੀ ਸ਼ੋਅ ਦੇ ਵਿੱਚ ਪੈਸੇ ਜਿੱਤ ਕੇ ਆਪਣਾ ਸਿਰਫ ਲੋਨ ਪੇ ਕਰਨਾ ਸੀ, ਤੇ ਜਿਹੜਾ ਕਿ ਕਰੀਬ ਪੰਜਾਹ ਹਜ਼ਾਰ ਪਾਉਂਡ ਦਾ ਸੀ। ਇਸ ਟੀਵੀ ਸ਼ੋਅ ਦੇ ਵਿੱਚ ਜਿਹੜੀ ਡਾਇਨਾ ਸੀ, ਚਾਰਲਸ ਇੰਗਰਮ ਦੀ ਵਾਈਫ, ਉਹ ਪਹਿਲਾਂ ਹੀ ਬੱਤੀ ਹਜ਼ਾਰ ਪਾਉਂਡ ਜਿੱਤ ਚੁੱਕੀ ਸੀ ਤੇ ਚਾਰਲਸ ਇੰਗਰਮ ਵੀ ਜੇ ਪੂਰੀ ਇਮਾਨਦਾਰੀ ਦੇ ਨਾਲ ਖੇਡਦਾ ਹੋ ਸਕਦਾ ਵੀ ਉਹ ਵੀ ਵੀਹ ਜਾਂ ਤੀਹ ਹਜ਼ਾਰ ਪਾਉਂਡ ਜਿੱਤ ਲੈਂਦਾ ਤੇ ਇੰਨਾ ਪੈਸਾ ਇਹਨਾਂ ਦੋਨਾਂ ਦੇ ਵਾਸਤੇ ਕਾਫੀ ਹੁੰਦਾ। ਪਰ ਐਂਡ ਦੇ ਵਿੱਚ ਇਹਨਾਂ ਦਾ ਜਿਹੜਾ ਲਾਲਚ ਸੀ ਉਹੀ ਡਾਊਨਫਾਲ ਬਣਿਆ ਤੇ ਨਾ ਇਹਨਾਂ ਦੇ ਹੱਥ ਪੈਸਾ ਆਇਆ ਤੇ ਐਂਡ ਦੇ ਵਿੱਚ ਸਮਾਜ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਵੀ ਹੋਈ।
ਤੇ ਆਪਣੇ ਨਾਲ ਹੀ ਇਹ ਦੋਨੋਂ ਇੱਕ ਐਸੇ ਇਨਸਾਨ ਨੂੰ ਵੀ ਲੈ ਡੁੱਬੇ ਜਿਹੜਾ ਕਿ ਬਹੁਤ ਜ਼ਿਆਦਾ ਸਮਾਰਟ ਸੀ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਸੀ ਤੇ ਇੰਟੈਲੀਜੈਂਟ ਸੀ, ਪ੍ਰੋਫੈਸਰ ਟੈਕਮਨ ਵਿਟਕ, ਜਿਹੜਾ ਕਿ ਚਾਹੁੰਦਾ ਤਾਂ ਆਪਣੇ ਬਲਬੂਤੇ ਤੇ ਇਸ ਸ਼ੋਅ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਜਿੱਤ ਸਕਦਾ ਸੀ, ਪਰ ਸਿਰਫ ਤੇ ਸਿਰਫ ਲਾਲਚ ਤੇ ਸ਼ਾਰਟਕਟ ਇਹਨਾਂ ਦੀ ਬਰਬਾਦੀ ਦਾ ਕਾਰਨ ਬਣਿਆ। ਹੁਣ ਇਸ ਕੇਸ ਦੇ ਵਿੱਚ ਤੁਹਾਡੇ ਕੀ ਓਪੀਨੀਅਨਸ ਨੇ? ਆਪਣੇ ਓਪੀਨੀਅਨਸ ਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸ਼ੁਕਰੀਆ, ਧੰਨਵਾਦ।